ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਮੁਗਲਚੱਕ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਰਣਜੀਤ ਸਿੰਘ ਦੇ ਫਾਰਮ ਤੋਂ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਆ। ਇੱਕ ਗਾਂ ਦੋਸਤੋ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ, ਤਾਜੀ ਸੂਈ ਹੈ ਗਾਂ। ਡਿਟੇਲ ਇਸ ਗਾਂ ਦੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਜਿਨ੍ਹਾਂ ਵੀਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਪਸ਼ੂ ਦੀ ਦੋਸਤੋ ਜਿਹੜੀ ਤਸੱਲੀ ਕਰਨੀ ਹੈ, ਨਿਰਖ ਪਰਖ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ, ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ, ਪਸ਼ੂ ਦੀ ਤਸੱਲੀ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣੀ ਤਸੱਲੀ ਕਰਕੇ, ਆਪਣੀ ਨਿਰਖ ਪਰਖ ਕਰਕੇ, ਆਪਣਾ ਹੱਕ ਸਮਝ ਕੇ ਫੇਰ ਦੋਸਤੋ ਪਸ਼ੂ ਖਰੀਦਿਆ ਕਰੋ। ਚਲਦੀ ਚਲਦੀ ਵੀਡੀਓ ਨੂੰ ਦੋਸਤੋ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ, ਇੰਸਟਾਗ੍ਰਾਮ ਤੇ ਵੀ ਚੱਲਦੀ। ਬੇਨਤੀ ਕਰਦਾ ਵੀਰਾਂ ਨੂੰ ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਦੋਸਤੋ ਜ਼ਰੂਰ ਕਰਿਆ ਕਰੋ। ਕਰੀਏ ਦੋਸਤੋ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਸ ਗਾਂ ਦੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ, ਕਿਰਪਾ ਮਹਾਰਾਜ ਦੀ, ਬਹੁਤ ਵਧੀਆ।
ਕਿੱਦਾਂ ਚੱਲੀ ਜਾਂਦਾ ਕੰਮ ਕਾਰ? ਵਧੀਆ?
ਵਧੀਆ ਚੱਲੀ ਜਾਂਦਾ ਜੀ, ਬੜੀ ਕਿਰਪਾ ਮਾਲਕ ਦੀ।
ਠੀਕ ਹੈ ਜੀ, ਸ਼ੁਕਰ ਸ਼ੁਕਰ ਹੈ ਜੀ।
ਹਾਂਜੀ।
ਸਭ ਤੋਂ ਪਹਿਲੇ ਵੀਰ ਜੀ ਆਪਣਾ ਐਡਰੈਸ ਬੋਲ ਦਿਓ।
ਐਡਰੈਸ ਪਿੰਡ ਮੁਗਲਚੱਕ ਜੀ, ਤਹਿਸੀਲ ਤਰਨਤਾਰਨ ਤੇ ਜ਼ਿਲ੍ਹਾ ਵੀ ਤਰਨਤਾਰਨ ਹੈ ਜੀ।
ਹਾਂਜੀ, ਠੀਕ ਹੈ ਜੀ,
ਤੇ ਮੋਬਾਈਲ ਨੰਬਰ ਹੈਗਾ ਛਿਆਨਵੇਂ ਚਾਰ ਤਰੇਹਠ ਅਠਾਰਾਂ ਜ਼ੀਰੋ ਇਕੱਤੀ, ਛਿਆਨਵੇਂ ਚਾਰ ਤਰੇਹਠ ਅਠਾਰਾਂ ਜ਼ੀਰੋ ਇਕੱਤੀ।
ਠੀਕ ਹੈ ਜੀ, ਠੀਕ ਹੈ ਜੀ। ਨਾਮ ਵੀ ਜੀ ਦੱਸ ਦਿਓ।
ਨਾਮ ਰਣਜੀਤ ਸਿੰਘ ਹੈ ਜੀ।
ਠੀਕ ਹੈ ਜੀ।
ਹਾਂਜੀ।
ਅੱਛਾ, ਆਪਾਂ ਨੂੰ ਉਥੋਂ ਜੰਡੋ ਕੇ ਸਰਹਾਲੀ ਇੱਕ ਕਿਲੋਮੀਟਰ ਪੈਂਦੀ ਹੈ ਤੇ ਸ਼ਾਹਪੁਰ ਕਿੰਨੀ ਦੂਰ ਰਹਿ ਜਾਂਦਾ?
ਇੱਕੋ ਕਿਲੋਮੀਟਰ ਹੈ ਜੀ ਆਪਾਂ ਨੂੰ। ਸ਼ਾਹਪੁਰ ਹੈਗਾ ਦੋ ਤਿੰਨ ਕਿਲੋਮੀਟਰ ਜੀ।
ਦੋ ਤਿੰਨ ਕਿਲੋਮੀਟਰ।
ਹਾਂਜੀ।
ਮੇਨ ਦੋਸਤੋ ਪੱਟੀ ਹਾਈਵੇ ਜਿਹੜਾ ਰੋਡ ਆ, ਉਹ ਤੇ ਬਿਲਕੁਲ ਹੀ ਬਾਈ ਦਾ ਨਜ਼ਦੀਕ ਹੀ ਘਰ ਆ। ਜੰਡੋ ਕੇ ਸਰਹਾਲੀ ਤੋਂ ਦੋਸਤੋ ਇੱਕ ਕਿਲੋਮੀਟਰ ਤੇ ਸ਼ਾਹਪੁਰ ਪਿੰਡ ਜਿਹੜਾ ਇੱਥੋਂ ਦੋ ਤਿੰਨ ਕਿਲੋਮੀਟਰ ਆ ਨੇੜੇ। ਦੋਸਤੋ ਮੁਗਲਚੱਕ ਪਿੰਡ ਵੀ ਰਹਿ ਜਾਂਦਾ। ਮੇਨ ਜਿਹੜੀ ਵਿਜ਼ਿਟ ਕਰਨੀ ਹੈ, ਵੀਰ ਦਾ ਨੰਬਰ ਮੈਂ ਸਕਰੀਨ ਤੇ ਚਲਾ ਦੂੰਗਾ, ਲੋਕੇਸ਼ਨ ਲਾ ਕੇ ਤੁਸੀਂ ਆ ਸਕਦੇ ਵੀਰ ਦੇ ਫਾਰਮ ਤੇ। ਇਹ ਵੀਰ ਜੀ, ਕਿੰਨਵਾਂ ਸੂਆ ਸੂਈ ਹੈ ਗਾਂ ਜਿਹੜੀ ਅੱਜ ਆਪਾਂ?
ਇਹ ਵੀਰ ਜੀ ਦੂਸਰਾ ਸੂਆ ਸੂਈ ਆ ਤੇ ਪੰਜਾਂ ਚੌਂ ਦਿਨਾਂ ਦੀ ਸੂਈ ਆ ਜੀ।
ਅੱਛਾ ਜੀ। ਅੱਛਾ, ਬੱਚਾ ਕੀ ਦਿੱਤਾ ਨੇ?
ਬੱਚਾ ਵੱਛੀ ਆ ਜੀ ਮਗਰ, ਵੱਛੀ ਆ ਜੇ ਨਾੜੂ ਤੇ ਆ ਜੀ।
ਅੱਛਾ, ਮਗਰ ਵੱਛੀ ਹੈ। ਠੀਕ ਹੈ ਜੀ।
ਹਾਂਜੀ
ਦੋਸਤੋ ਆਹ ਵੱਛੀ ਦਿੱਤੀ, ਵੱਛੀ ਵੀ ਦੋਸਤੋ ਬੜੀ ਖੂਬਸੂਰਤ ਹੈ, ਪ੍ਰਿੰਟ ਚੰਗਾ ਵੱਛੀ ਦਾ, ਨਾੜੂ ਦੋਸਤੋ ਵੱਛੀ ਦਾ ਨਾਲ ਹੀ ਜੇ ਚੈੱਕ ਕਰ ਲਓ। ਠੀਕ ਹੈ ਜੀ। ਅੱਛਾ, ਦੂਜਾ ਸੂਆ ਸੂਈ ਹੈ ਜੀ।
ਹਾਂਜੀ, ਦੂਜਾ ਸੂਆ ਸੂਈ।
ਹਾਂਜੀ, ਹੁਣ ਵੀਰ ਜੀ ਬੋਲਾ ਜਾਂ ਦੁੱਧ ਕਿੰਨਾ ਤਿਆਰ ਹੈ ਫਿਰ?
ਇਹਦੇ ਥੱਲੇ ਦਸ ਕਿਲੋ ਤਿਆਰ ਹੈ ਜੀ, ਬਿਲਕੁਲ ਰੈਡੀ, ਜਿਹੜਾ ਆਪਾਂ ਕਿਸੇ ਨੂੰ ਆਪਣੇ ਘਰੋਂ ਤੋਲ ਕੇ ਜਖਾ ਕੇ ਦੇ ਦੇਣਾ ਜੀ।
ਚਵਾ ਦੇਣਾ। ਠੀਕ ਠੀਕ ਹੈ ਜੀ।
ਹਾਂਜੀ।
ਬਾਕੀ ਦੋਸਤੋ ਥਣਾ ਥੁਣਾ ਦੀ ਗਾਂ ਦੀ ਕੁਆਲਿਟੀ ਚੰਗੀ ਹੈ। ਚਵਾਈ ਚੂਈ ਵੀਰ ਜੀ ਕਿੱਦਾਂ, ਇੱਕ ਨੰਬਰ ਦੀ ਵਧੀਆ, ਕੋਈ ਭੂਰ ਛੱਟਾ ਥਣਾ ਦੀ ਬਾਤ ਕਰ।
ਚਵਾਈ ਇੱਕ ਨੰਬਰ ਹੈ ਜੀ, ਕੋਈ ਭੂਰ ਛੱਟਾ ਨਹੀਂ ਆ, ਪੋਲੀ ਚੋਣ ਦੇ ਵਿੱਚ ਜੀ।
ਠੀਕ ਹੈ ਜੀ, ਤੋੜ ਕੇ ਦਿਖਾਈਏ ਵੀਰ ਜੀ।
ਲਓ ਜੀ।
ਦੂਸਰਾ ਸੂਆ ਦੋਸਤੋ ਸੂਈ ਹੈ, ਚਾਰ ਪੰਜ ਜਿਹੜੇ ਵੀਰ ਜੀ ਟਾਈਮ ਹੋਇਆ ਜੀ?
ਹਾਂਜੀ, ਚਾਰ ਪੰਜ ਦਿਨ ਹੋ ਗਏ ਜੀ।
ਚਾਰ ਪੰਜ ਦਿਨ ਦਾ ਟਾਈਮ ਤੇ ਦੁੱਧ ਜਿਹੜਾ ਦੋਸਤੋ ਹੁਣ ਗਿਣ ਲਓ ਜਾਂ ਬੋਲਾ ਗਿਣ ਲਓ, ਦਸ ਲੀਟਰ ਵੀਰ ਕਹਿੰਦਾ ਤਿਆਰ ਹੈ, ਜਿਹੜਾ ਆਪਾਂ ਮਿੰਤੀ ਕਰਵਾ ਦੇਣੀ ਹੈ। ਬਾਕੀ ਦੋਸਤੋ ਗਾਂ ਦਾ ਕੱਦ ਕਾਠ ਚੰਗਾ ਵਾ, ਕ੍ਰੋਸ ਬਰੀਡ ਆ। ਆਰਡਰ ਕੁਆਲਿਟੀ ਦੋਸਤੋ ਗਾਂ ਨੇ ਬਹੁਤ ਵਧੀਆ ਤਿਆਰ ਕੀਤੀ ਹੈ। ਇੱਕ ਵਾਰ ਬੈਕ ਮੋੜ ਦੀ ਤੁਹਾਨੂੰ ਵਿਖਾ ਦਿੰਨੇ। ਡੱਕ ਲਓ ਵੀਰ ਜੀ ਮਾੜੀ ਜਿਹੀ। ਥਣਾ ਥਣਾ ਦੋਸਤੋ ਕੁਆਲਿਟੀ ਬਹੁਤ ਵਧੀਆ ਵਾ। ਗੇੜਾ ਇੱਕ ਵੀਰ ਜੀ ਦਾ ਹੋਰ ਕਢਾਈਏ ਇਹਨੂੰ।
ਲਓ ਜੀ, ਆ ਜਾ।
ਕੱਦ ਕਾਠ ਦੋਸਤੋ ਗਾਂ ਦਾ ਬਹੁਤ ਵਧੀਆ ਵਾ। ਬਾਕੀ ਦੋਸਤੋ ਥਣਾਂ ਦੀ ਕੁਆਲਿਟੀ ਜਿਹੜੀ ਬਹੁਤ ਹੱਥੀ ਚਵਾਈ ਮੁੱਠੀ ਵਾਲਾ ਥਣ ਲੱਗਾ। ਲੈ ਜਾਓ ਵੀਰ ਜੀ, ਲੈ ਜਾਓ, ਬੰਦ ਹੋ ਜੀ। ਆਹ ਦੋਸਤੋ ਆਰਡਰ ਕੁਆਲਿਟੀ ਗਾਂ ਦੀ ਚੈੱਕ ਕਰ ਲਓ, ਬਹੁਤ ਵਧੀਆ ਆਰਡਰ ਤਿਆਰ ਕੀਤਾ। ਵੀਡੀਓ ਬਣਾਉਣ ਦਾ ਜਿਹੜਾ ਟਾਈਮ ਹੈ ਕੋਈ ਸ਼ਾਮ ਦਾ ਢਾਈ ਤਿੰਨ ਵਜੇ ਦਾ, ਤੇ ਚੋਂਦੇ ਸਮੇਂ ਤੱਕ ਦੋਸਤੋ ਨੇ ਆਰਡਰ ਕੁਆਲਿਟੀ ਗਾਂ ਨੇ ਬਹੁਤ ਵਧੀਆ ਜਿਹੜੀ ਤਿਆਰ ਕਰ ਲੈਣੀ। ਸਰੂ ਦੋਸਤੋ ਨਿੱਕੇ ਨਿੱਕੇ ਜ਼ਰੂਰ ਲੱਗੇ ਬਹਾਨੇ ਦੇ, ਪਰ ਉਹ ਸਰੂ ਜਿਹੜੇ ਉਹ ਚੱਲਦੇ ਨਹੀਂਗੇ। ਆਹ ਦੋਸਤੋ ਕਰ ਲਓ ਚੈੱਕ ਥਣਾ ਥਣਾ ਦੀ ਕੁਆਲਿਟੀ। ਬਾਕੀ ਵੀਰ ਜੀ ਚੋਣ ਜਾਣ ਦੇ ਵਿੱਚ ਐ ਬਿਲਕੁਲ ਠੰਡੀ ਹੈ।
ਚੋਣ ਚਾਣ ਇੱਕ ਨੰਬਰ ਹੈ ਜੀ, ਐਨ ਪੋਲੀ।
ਅੱਛਾ ਜੀ, ਵੰਗਾ ਪਾ ਕੇ ਚੋਂਦੇ।
ਵੰਗਾ ਪਾਈਦਾ ਜੀ, ਵੰਗਾ ਪਾ ਕੇ ਚਾਹੀਦਾ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ।
ਤੇ ਕੀ ਮੁੱਲ ਕਰਦੇ ਵੀਰ ਜੀ ਦਾ?
ਮੁੱਲ ਵੀਰ ਜੀ ਇਹਦਾ ਕਰਦੇ ਅੜਤਾਲੀ ਹਜ਼ਾਰ, ਚੁਤਾਲੀ ਹਜ਼ਾਰ ਦੀ ਦੇ ਦਿਆਂਗੇ ਜੀ।
ਹਾਂਜੀ ਠੀਕ ਹੈ ਜੀ, ਚੁਤਾਲੀ ਚੋਂ ਮਾਨਤਾਨ ਹੋ ਜਾਊਗਾ ਜੀ।
ਮਾਣ ਤਾਣ ਹੋ ਜਾਊਗਾ ਜੀ, ਛੋਟ ਛੱਪਾ ਹੋ ਜਾਊਗਾ ਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਠੀਕ।
ਹਾਂਜੀ।
ਬੱਚਾ ਦੋਸਤੋ ਆ ਨੇ ਵੱਛੀ ਦਿੱਤੀ, ਵੱਛੀ ਦੋਸਤੋ ਬਹੁਤ ਵਧੀਆ ਖੂਬਸੂਰਤ ਹੈ, ਨਾੜੂ ਅਜੇ ਬਿਲਕੁਲ ਨਾਲ ਹੈ ਵੱਛੀ ਦਾ। ਮੁੱਲ ਜਿਹੜਾ ਵੀਰ ਨੇ ਡਿਮਾਂਡ ਰੱਖੀ ਆ ਅੜਤਾਲੀ ਹਜ਼ਾਰ ਰੁਪਈਆ ਰੱਖੀ ਹੈ, ਚੁਤਾਲੀ ਹਜ਼ਾਰ ਰੁਪਈਏ ਦੇ ਵਿੱਚ ਵੀਰ ਕਹਿੰਦਾ ਵੀ ਜਿਹੜਾ ਕੋਈ ਵੀਰ ਭਰਾ ਖਰੀਦਣ ਆਊਗਾ ਮਾਨਤਾਨ ਉਹਦਾ ਆਪਾਂ ਮੌਕੇ ਤੇ ਜ਼ਰੂਰ ਕਰਾਂਗੇ। ਆਹ ਦੋਸਤੋ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ, ਹੱਥੀਂ ਚਵਾਈ ਮੁੱਠੀ ਵਾਲਾ ਥਣ ਦੋਸਤੋ ਬਹੁਤ ਵਧੀਆ ਚਵਾਈ ਵਾਲਾ ਥਣ ਹੈ। ਆਰਡਰ ਕੁਆਲਿਟੀ ਦੋਸਤੋ ਗਾਂ ਨੇ ਬਹੁਤ ਵਧੀਆ ਤਿਆਰ ਕੀਤੀ ਹੈ। ਆਹ ਕਰ ਲਓ ਚੁੱਕ ਦੋਸਤੋ, ਬੈਕ ਸਾਈਡ ਤੋਂ ਤੁਹਾਨੂੰ ਇੱਕ ਦਿਖਾਤੇ ਥਣਾਂ ਥਣਾਂ ਦੀ ਕੁਆਲਿਟੀ, ਸਪੇਸ ਚੰਗੀ ਹੈ। ਕੱਦ ਕਾਠ ਵੀ ਦੋਸਤੋ ਗਾਂ ਦਾ ਚੰਗਾ, ਕ੍ਰਾਸ ਬਰੀਡ ਆ। ਆਹ ਦੀ ਫੇਸ ਕੁਆਲਿਟੀ ਚੈੱਕ ਕਰ ਲਓ। ਬਾਕੀ ਦੋਸਤੋ ਗਰਮੀਆਂ ਦੇ ਵਿੱਚ ਇਹਨੇ ਗਾਂ ਨੇ ਚੰਗਾ ਵਧੀਆ ਦੁੱਧ ਚਵਾਉਣਾ, ਕੋਈ ਚੰਗੀ ਸੇਵਾ ਵਾਲਾ ਵੀਰ ਲੈ ਗਿਆ ਤਾਂ ਦੁੱਧ ਦੋਸਤੋ ਨੇ ਚੌਦਾਂ ਪੰਦਰਾਂ ਕਿਲੋ ਦੇ ਲਾਗੇ ਬੰਨੇ ਬੜੇ ਮਜ਼ੇ ਨਾਲ ਚਵਾ ਦੇਣਾ। ਇੱਕ ਗਾਂ ਦੋਸਤੋ ਜਿਹੜੀ ਤੁਹਾਨੂੰ ਦਿਖਾਈ ਵੀਡੀਓ ਵਿੱਚ ਗਾਂ ਸੱਜਰ ਸੂਈ ਹੈ। ਤਸੱਲੀ ਦੋਸਤੋ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਜ਼ਰੂਰ ਕਰੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ।